ਨਮਸਕਾਰ, will TV ਦੇ ਖਾਸ ਪ੍ਰੋਗਰਾਮ ਬ੍ਰੇਕਫਾਸਟ ਨਿਊਜ਼ ਦੇ ਵਿੱਚ ਤੁਹਾਡਾ ਸਵਾਗਤ ਹੈ। ਅੱਜ ਸਭ ਤੋਂ ਪਹਿਲਾਂ ਗੱਲ ਕਰਾਂਗੇ ਮਹਾਸ਼ਿਵਰਾਤਰੀ ਦੇ ਮੌਕੇ ਦੇ ਉੱਤੇ ਮਹਾਕੁੰਭ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਸ਼ਰਧਾਲੂ ਜਿਹੜੇ ਆ ਉਹ ਗੰਗਾ ਇਸ਼ਨਾਨ ਕਰਨ ਦੇ ਲਈ ਪਹੁੰਚੇ ਨੇ, ਸੰਗਮ ਦੇ ਤੱਟ ਤੇ ਪਹੁੰਚੇ ਨੇ। ਔਰ ਬੀਤੇ ਕੱਲ ਦੀ ਜੇਕਰ ਗੱਲ ਕਰੀਏ ਤੇ 1.25 ਕਰੋੜ ਦੇ ਕਰੀਬ ਲੋਕਾਂ ਦੇ ਵੱਲੋਂ ਇਸ਼ਨਾਨ ਕੀਤਾ ਗਿਆ ਔਰ ਅੱਜ ਵੀ ਸਵੇਰੇ 8 ਵਜੇ ਤੱਕ ਦੱਸਿਆ ਜਾ ਰਿਹਾ ਕਿ 44 ਲੱਖ ਦੇ ਕਰੀਬ ਜਿਹੜੇ ਲੋਕ ਸੀ ਉਹਨਾਂ ਦੇ ਵੱਲੋਂ ਇਸ਼ਨਾਨ ਜਿਹੜਾ ਕਰ ਲਿਆ ਗਿਆ ਸੀ। 13 ਜਨਵਰੀ ਨੂੰ ਸ਼ੁਰੂ ਹੋਇਆ ਮਹਾਕੁੰਭ ਅੱਜ 26 ਜਨਵਰੀ ਨੂੰ, ਯਾਨੀ ਕਿ ਲਗਭਗ 45 ਦਿਨ ਚੱਲਣ ਵਾਲਾ ਕੁੰਭ, ਉਹਦਾ ਅੱਜ ਆਖਰੀ ਦਿਨ ਹੈ। ਔਰ ਆਖਰੀ ਦਿਨ ਦੇ ਵਿੱਚ ਵੀ ਵੱਡੀ ਗਿਣਤੀ ਦੇ ਵਿੱਚ ਲੋਕ ਜਿਹੜੇ ਨੇ ਉਹਨਾਂ ਦੇ ਪਹੁੰਚਣ ਦੀ ਉਮੀਦ ਹੈ। ਉਸ ਨੂੰ ਦੇਖਦੇ ਹੋਏ ਟ੍ਰੈਫਿਕ ਜਾਮ ਦੀ ਸਮੱਸਿਆ ਤੋਂ ਨਜਿੱਠਣ ਦੇ ਲਈ ਲਗਭਗ 10 ਕਿਲੋਮੀਟਰ ਲੋਕਾਂ ਨੂੰ ਪੈਦਲ ਚੱਲ ਕੇ ਆਉਣਾ ਪੈ ਰਿਹਾ, ਕਿਉਂਕਿ ਪਾਰਕਿੰਗਸ ਉਸ ਤੋਂ ਦੂਰ ਬਣਾਈਆਂ ਹੋਈਆਂ ਨੇ ਔਰ ਉੱਥੇ ਹੀ ਪਾਰਕਿੰਗ ਲਗਾ ਕੇ ਲੋਕ ਜਿਹੜੇ ਨਤਮਸਤਕ ਹੋਣ ਦੇ ਲਈ ਪਹੁੰਚ ਰਹੇ ਨੇ। ਔਰ ਹੁਣ ਤੱਕ ਦੱਸਿਆ ਜਾ ਰਿਹਾ ਕਿ ਅੱਜ ਤੱਕ ਸਵੇਰ ਤੱਕ ਦੇ ਆંકੜੇ ਸੀ ਕਿ 64 ਕਰੋੜ ਲੋਕਾਂ ਦੇ ਵੱਲੋਂ ਸੰਗਮ ਦੇ ਵਿੱਚ ਡੁਬਕੀ ਲਗਾਈ ਗਈ ਹੈ। ਔਰ ਕਈ ਤਸਵੀਰਾਂ ਵੀ ਤੁਸੀਂ ਅੱਜ ਦੇ ਦਿਨ ਦੇ ਵਿੱਚ ਦੇਖੋਗੇ ਜੋ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀਆਂ ਨੇ ਕਿ ਗੰਗਾ ਦੇ ਕੁਝ ਤੱਟ ਐਸੇ ਨੇ ਜਿਨ੍ਹਾਂ ਦੇ ਉੱਤੇ ਪਾਣੀ ਸੁੱਕ ਗਿਆ ਹੈ, ਮਤਲਬ ਉਹਦਾ ਥੱਲਿਓਂ ਜ਼ਮੀਨ ਦਿਖਣੀ ਸ਼ੁਰੂ ਹੋ ਗਈ ਹੈ। ਔਰ ਪ੍ਰਸ਼ਾਸਨ ਦੇ ਵੱਲੋਂ ਇਹ ਕਿਹਾ ਗਿਆ ਹੈ ਕਿ ਅੱਜ ਵੈਸੇ ਸਵੇਰੇ ਉਹਨਾਂ ਦੇ ਵੱਲੋਂ ਪਾਣੀ ਜਿਹੜਾ ਹੋਰ ਪਿੱਛੋਂ ਗੰਗਾ ਦਾ ਛੱਡਿਆ ਜਾਣਾ ਸੀ। ਔਰ ਜਿਹੜੇ ਲੋਕ ਇਹ ਤਸਵੀਰਾਂ ਨੂੰ ਦੇਖ ਕੇ ਜਿਹੜੇ ਉੱਥੇ ਪਹੁੰਚੇ ਹੋਏ ਨੇ, ਜੇ ਲੋਕ ਸਮਝ ਰਹੇ ਨੇ ਕਿ ਸ਼ਾਇਦ ਉੱਥੇ ਪਾਣੀ ਸੁੱਕ ਗਿਆ, ਐਸਾ ਨਹੀਂ ਹੈ। ਪ੍ਰਸ਼ਾਸਨ ਦੇ ਵੱਲੋਂ ਕਿਹਾ ਗਿਆ ਕਿ ਲੋਕ ਪੈਨਿਕ ਨਾ ਹੋਣ, ਕਿਉਂਕਿ ਪਿੱਛੋਂ ਗੰਗਾ ਦਾ ਪਾਣੀ ਜਿਹੜਾ ਹੋਰ ਉਹ ਛੱਡਿਆ ਜਾਏਗਾ ਔਰ ਲੋਕ ਜਿਹੜੇ ਪਹੁੰਚੇ ਨੇ ਉਹਨਾਂ ਦੇ ਵੱਲੋਂ ਇਸ਼ਨਾਨ ਵੱਡੀ ਗਿਣਤੀ ਦੇ ਵਿੱਚ ਉੱਥੇ ਕੀਤਾ ਜਾ ਸਕਦਾ। ਉਹਦੇ ਲਈ ਪੁਖਤਾ ਪ੍ਰਬੰਧ ਜਿਹੜੇ ਪ੍ਰਸ਼ਾਸਨ ਦੇ ਵੱਲੋਂ ਕੀਤੇ ਗਏ ਨੇ। ਇੱਕ ਖਬਰ 10ਵੀਂ ਦੇ ਐਗਜ਼ਾਮ ਨੂੰ ਲੈ ਕੇ ਰਹੀ ਹੈ। 10ਵੀਂ ਬੋਰਡ ਦੀ ਕਲਾਸ ਹੈ ਔਰ ਉਸ ਨੂੰ ਲੈ ਕੇ ਹੁਣ 2026 ਦੇ 26 ਤੋਂ ਐਗਜ਼ਾਮ ਜਿਹੜੇ ਬੱਚੇ ਸਾਲ ਦੇ ਵਿੱਚ ਇੱਕ ਵਾਰੀ ਦਿੰਦੇ ਸੀ ਬੋਰਡ ਦੇ, ਹੁਣ ਉਹ ਐਗਜ਼ਾਮ ਜਿਹੜੇ ਆ ਉਹ ਸਾਲ ਦੇ ਵਿੱਚ ਦੋ ਵਾਰ ਦੇ ਸਕਣਗੇ, ਕਿਉਂਕਿ ਬੱਚਿਆਂ ਦੀ ਜਿਹੜੀ ਗਿਣਤੀ ਹੈ ਉਹ ਵੱਧ ਰਹੀ ਹੈ। ਉਸ ਨੂੰ ਦੇਖਦੇ ਹੋਏ ਇੱਕ ਕਾਨੂੰਨ ਬਣਾਉਣ ਦੀ ਜ਼ਿਕਰ ਕੀਤਾ ਗਿਆ ਸੀ, ਜਿਸ ਦੇ ਮੁਤਾਬਕ 9 ਮਾਰਚ ਤੱਕ ਫੀਡਬੈਕ ਦੇਣ ਦੇ ਲਈ ਸਕੂਲਾਂ ਨੂੰ, ਕੁਝ ਮੈਨੇਜਮੈਂਟਸ ਨੂੰ ਇਹ ਰਿਪੋਰਟ ਜਿਹੜੀ ਹੈ ਭੇਜ ਦਿੱਤੀ ਗਈ ਹੈ। ਉਹਨਾਂ ਦੇ ਫੀਡਬੈਕ ਲੈਣੇ ਨੇ। ਉਹ ਕ੍ਰਾਈਟੇਰੀਆ ਕੀ ਰਹੇਗਾ ਜਿਹਦੇ ਦਰਮਿਆਨ ਇਹ ਸਾਰਾ ਡਰਾਫਟ ਜਿਹੜਾ ਬਣਾਇਆ ਗਿਆ, ਉਹਦੇ ਮੁਤਾਬਕ ਪਹਿਲਾ ਐਗਜ਼ਾਮ ਜਿਹੜਾ ਹੋਏਗਾ ਸਾਲ ਦੇ ਵਿੱਚ 17 ਫਰਵਰੀ ਤੋਂ 6 ਮਾਰਚ ਤੱਕ ਹੋਏਗਾ ਔਰ ਦੂਸਰਾ ਜਿਹੜਾ ਫੇਜ਼ ਹੋਏਗਾ 5 ਮਈ ਤੋਂ 20 ਮਈ ਤੱਕ ਦੇ ਵਿੱਚ ਇਹ ਐਗਜ਼ਾਮ ਜਿਹੜੇ ਹੋਣਗੇ ਬੱਚਿਆਂ ਦੇ। ਔਰ ਇਹਦਾ ਫਾਇਦਾ 26 ਲੱਖ ਤੋਂ ਜ਼ਿਆਦਾ ਬੱਚਿਆਂ ਨੂੰ ਹੋਣ ਵਾਲਾ ਹੈ। ਹੁਣ ਬਹੁਤ ਸਾਰੇ ਸਵਾਲ ਰਹਿਣਗੇ ਕਿ ਬੱਚੇ ਇੱਕ ਸਾਲ ਦੇ ਵਿੱਚ ਜਦੋਂ ਦੋ ਵਾਰ ਐਗਜ਼ਾਮ ਹੋਣਗੇ, ਕੀ ਅਲੱਗ-ਅਲੱਗ ਬੱਚੇ ਬੈਠਣਗੇ, ਪਹਿਲੇ ਐਗਜ਼ਾਮ ਦੇ ਵਿੱਚ ਕੁਝ ਬੱਚੇ, ਦੂਸਰੇ ਐਗਜ਼ਾਮ ਦੇ ਵਿੱਚ? ਉਹਦੇ ਜੇ ਸਵਾਲਾਂ ਦੇ ਜਵਾਬਾਂ ਦੀ ਗੱਲ ਕਰੀਏ ਤੇ ਬਹੁਤ ਸਾਰੇ ਸਵਾਲ ਇਹ ਸੀ ਲੋਕਾਂ ਦੇ ਕਿ ਕੀ ਬੱਚਿਆਂ ਨੂੰ ਦੋਨੇ ਵਾਰ ਐਗਜ਼ਾਮ ਦੇਣਾ ਜ਼ਰੂਰੀ ਹੋਏਗਾ? ਸੋ ਉਹਦੇ ਲਈ ਦੱਸ ਦਈਏ ਕਿ ਨਹੀਂ, ਸਟੂਡੈਂਟਸ ਨੂੰ ਤਿੰਨ ਆਪਸ਼ਨ ਮਿਲਣਗੀਆਂ। ਇੱਕ ਸਾਲ ਦੇ ਵਿੱਚ ਇੱਕ ਵਾਰ ਐਗਜ਼ਾਮ ਦੇਣੇ ਹੋਣਗੇ, ਦੂਸਰੀ ਦੋਨਾਂ ਪ੍ਰੀਖਿਆਵਾਂ ਦੇ ਵਿੱਚ ਵੀ ਬੱਚਾ ਸ਼ਾਮਲ ਹੋ ਸਕਦਾ ਹੈ।
ਜੇ ਪਹਿਲਾ ਐਗਜ਼ਾਮ ਕਿਸੇ ਬੱਚੇ ਨੇ ਦਿੱਤਾ, ਉਹਨੂੰ ਲੱਗਦਾ ਕਿ ਮੇਰਾ ਉਹ ਐਗਜ਼ਾਮ ਜਿਹੜਾ ਹੈ ਮੈਂ ਫਰਵਰੀ ਦੇ ਵਿੱਚ ਜਿਹੜਾ ਦਿੱਤਾ ਸੀ ਉਹ ਠੀਕ ਨਹੀਂ ਹੋਇਆ, ਤੇ ਉਹ ਨੈਕਸਟ ਜਿਹੜਾ ਐਗਜ਼ਾਮ ਹੋਏਗਾ ਮਾਰਚ ਦੇ ਵਿੱਚ, ਉਹ ਜਿਹੜਾ ਨੈਕਸਟ ਐਗਜ਼ਾਮ ਹੋਏਗਾ ਉਹਦੇ ਵਿੱਚ ਵੀ ਮਈ ਦੇ ਵਿੱਚ ਜਿਹੜਾ ਹੋਏਗਾ ਉਸ ਦੇ ਵਿੱਚ ਵੀ ਉਹ ਪਾਰਟੀਸਪੇਟ ਕਰ ਸਕਦਾ ਹੈ। ਹੁਣ ਬੱਚਿਆਂ ਦੇ ਮਨਾਂ ਦੇ ਵਿੱਚ ਇਹ ਸਵਾਲ ਹੋਏਗਾ ਕਿ ਜੇ ਮੈਂ ਪਹਿਲਾ ਐਗਜ਼ਾਮ ਦਿੱਤਾ ਸੀ ਉਹ ਮੇਰਾ ਵਧੀਆ ਹੋਇਆ ਸੀ, ਪਰ ਮੈਂ ਜਦੋਂ ਦੂਸਰਾ ਐਗਜ਼ਾਮ ਦਿੱਤਾ ਉਹ ਮੇਰਾ ਵਧੀਆ ਨਹੀਂ ਹੋਇਆ, ਤੇ ਫਿਰ ਕੀ ਹੋਏਗਾ? ਮਾਰਕਸ ਉਹ ਜੁੜਨਗੇ। ਦੋ ਐਗਜ਼ਾਮ ਜੇ ਇੱਕ ਬੱਚਾ ਦਿੰਦਾ ਹੈ ਤੇ ਉਹ ਦੋਵਾਂ ਐਗਜ਼ਾਮ ਦੇ ਵਿੱਚ ਜੇ ਪਹਿਲੇ ਵਾਲੇ ਦੇ ਵਿੱਚ ਉਹਦੇ ਮਾਰਕਸ ਜ਼ਿਆਦੇ ਨੇ ਤੇ ਉਹ ਮਾਰਕਸ ਉਹਦੇ ਕਾਊਂਟ ਹੋਣਗੇ, ਜੇ ਸੈਕੰਡ ਦੇ ਵਿੱਚ ਮਾਰਕਸ ਜ਼ਿਆਦੇ ਨੇ ਤੇ ਸੈਕੰਡ ਵਾਲੇ ਮਾਰਕਸ ਜਿਹੜੇ ਨੇ ਉਹਦੇ ਕਾਊਂਟ ਹੋਣਗੇ। ਸੋ ਐਸੀ ਪਾਲਿਸੀ ਬਣਾਈ ਗਈ ਹੈ ਕਿ ਬੱਚਿਆਂ ਨੂੰ ਵਧੀਆ ਤਰੀਕੇ ਦੇ ਨਾਲ, ਸੁਚੱਜੇ ਢੰਗ ਦੇ ਨਾਲ ਉਹਨਾਂ ਦੇ ਜਿਹੜੇ ਐਗਜ਼ਾਮ ਕਰਵਾਏ ਜਾ ਸਕਣ ਔਰ ਸਾਲ ਖਰਾਬ ਨਾ ਹੋਏ, ਉਹਦੇ ਲਈ ਆਪਸ਼ਨ ਮਿਲ ਜਾਏ। ਸੋ ਐਸੀਆਂ ਵਿਵਸਥਾਵਾਂ ਜਿਹੜੀਆਂ ਉਹ ਕਰ ਦਿੱਤੀਆਂ ਗਈਆਂ ਨੇ। ਔਰ ਸਿਲੇਬਸ ਜੇ ਬੱਚੇ ਸੋਚਣ ਕਿ ਮੈਂ ਦੋ ਵਾਰੀ ਐਗਜ਼ਾਮ ਦਿੰਦਾ, ਪਹਿਲੀ ਵਾਰੀ ਮੈਂ ਅੱਧੇ ਸਿਲੇਬਸ ਦੇ ਵਿੱਚੋਂ ਐਗਜ਼ਾਮ ਦੇ ਦਿਆਂ ਔਰ ਫਿਰ ਸੈਕੰਡ ਟਾਈਮ ਦੂਸਰੀ ਵਾਰ ਅੱਧੇ ਸਿਲੇਬਸ ਦੇ ਵਿੱਚੋਂ, ਐਸਾ ਨਹੀਂ ਹੋਏਗਾ। ਫਸਟ ਟਾਈਮ ਜਿਹੜਾ ਐਗਜ਼ਾਮ ਹੋਏਗਾ ਉਹਦੇ ਵਿੱਚ ਵੀ ਉਹਦਾ ਪੇਪਰ ਜਿਹੜਾ ਉਹ ਵੀ ਪੂਰੇ ਸਿਲੇਬਸ ਦੇ ਵਿੱਚੋਂ ਆਏਗਾ ਔਰ ਜਿਹੜਾ ਦੂਸਰਾ ਆਏਗਾ ਉਹ ਵੀ ਪੂਰੇ ਸਿਲੇਬਸ ਦੇ ਵਿੱਚੋਂ ਆਏਗਾ। ਮਤਲਬ ਕਿ ਤੁਸੀਂ ਆਪਸ਼ਨ ਤੁਹਾਡੇ ਲਈ ਖੋਲ੍ਹੀ ਗਈ ਹੈ ਕਿ ਤੁਸੀਂ ਇੱਕ ਵਾਰ ਤੁਸੀਂ ਐਗਜ਼ਾਮ ਨਹੀਂ ਤੁਹਾਡੇ ਵਧੀਆ ਹੋਏ ਤਾਂ ਤੁਸੀਂ ਸੈਕੰਡ ਟਾਈਮ ਵੀ ਤੁਸੀਂ ਜਿਹੜਾ ਆਪਣਾ ਇੱਕ ਵਾਰੀ ਫਿਰ ਤੋਂ ਟਰਾਈ ਕਰ ਸਕਦੇ ਹੋ ਔਰ ਦੋਨਾਂ ਦੇ ਵਿੱਚੋਂ ਨੰਬਰ ਜਿਹਦੇ ਬੈਸਟ ਹੋਣਗੇ ਤੁਹਾਡੇ ਨੰਬਰ ਉਹੀ ਕਾਊਂਟ ਹੋਣਗੇ। ਸੋ ਇਹ ਕੱਲ੍ਹ ਦੀ ਖਬਰ ਜਿਹੜੀ ਅਹਿਮ ਰਹੀ ਹੈ। ਔਰ ਚੈਂਪੀਅਨਸ ਟਰੋਫੀ ਦੇ ਵਿੱਚ ਬੀਤੇ ਕੱਲ੍ਹ ਤੁਹਾਨੂੰ ਦੱਸਿਆ ਸੀ ਕਿ ਸਾਊਥ ਅਫਰੀਕਾ ਔਰ ਆਸਟ੍ਰੇਲੀਆ ਦੇ ਵਿਚਕਾਰ ਇੱਕ ਖਾਸ ਮੈਚ ਸੀ ਔਰ ਉਸ ਮੈਚ ਦੇ ਦਰਮਿਆਨ ਜਿਵੇਂ ਅਸੀਂ ਆਪਦੇ ICC champion trophy ਦਾ ਜਿਹੜਾ ਅਸੀਂ ਇੱਕ ਸੀਰੀਜ਼ ਕਰ ਰਹੇ ਹਾਂ, ਉਹਦੇ ਵਿੱਚ ਵੀ ਅਸੀਂ ਬੀਤੇ ਕੱਲ੍ਹ ਦੱਸਿਆ ਸੀ ਕਿ 67% ਬਾਰਿਸ਼ ਦੇ ਚਾਂਸ ਸੀ ਉਸ ਮੈਚ ਦੇ ਵਿੱਚ ਔਰ ਬਿਲਕੁਲ ਉਸੇ ਤਰੀਕੇ ਦੇ ਨਾਲ ਹੋਇਆ। ਕੱਲ੍ਹ ਰਾਵਲਪਿੰਡੀ ਦੇ ਵਿੱਚ ਸਾਰਾ ਦਿਨ ਬਾਰਿਸ਼ ਹੋਈ ਹੈ, ਦੁਪਹਿਰ ਤੋਂ ਬਾਰਿਸ਼ ਸ਼ੁਰੂ ਹੋਈ, ਟੌਸ ਤੱਕ ਨਹੀਂ ਹੋ ਸਕਿਆ, ਜਿਸ ਦੇ ਕਰਕੇ ਮੈਚ ਨੂੰ ਰੱਦ ਕਰਨਾ ਪੈ ਗਿਆ ਸੀ ਔਰ ਦੋਵੇਂ ਟੀਮਾਂ ਨੂੰ ਇੱਕ ਇੱਕ ਪੁਆਇੰਟ ਜਿਹੜਾ ਉਹ ਮਿਲ ਗਿਆ। ਔਰ ਅੱਜ ਦਾ ਮੈਚ ਬੜਾ ਅਹਿਮ ਹੋਣ ਵਾਲਾ ਹੈ, ਖਾਸ ਹੋਣ ਵਾਲਾ ਹੈ, ਕਿਉਂਕਿ ਅੱਜ ਦਾ ਮੈਚ ਹੈ ਅਫਗਾਨਿਸਤਾਨ ਔਰ ਇੰਗਲੈਂਡ ਦੇ ਵਿਚਕਾਰ। ਦੋਵੇਂ ਟੀਮਾਂ ਇੱਕ ਇੱਕ ਮੈਚ ਹਾਰ ਚੁੱਕੀਆਂ ਨੇ ਪਹਿਲਾਂ ਔਰ ਅੱਜ ਉਹਨਾਂ ਦੇ ਲਈ ਕਰੋ ਜਾਂ ਮਰੋ ਵਾਲੀ ਸਥਿਤੀ ਹੋਏਗੀ, ਕਿਉਂਕਿ ਇੱਕ ਇੱਕ ਪੁਆਇੰਟ ਮਿਲ ਕੇ ਸਾਊਥ ਅਫਰੀਕਾ ਔਰ ਆਸਟ੍ਰੇਲੀਆ ਉਹਨਾਂ ਦੇ ਤਿੰਨ ਤਿੰਨ ਪੁਆਇੰਟ ਹੋ ਚੁੱਕੇ ਨੇ। ਸੋ ਇੱਕ ਮੌਕਾ ਤੁਸੀਂ ਕਹਿ ਸਕਦੇ ਹੋ ਕਿ ਇੰਗਲੈਂਡ ਦੇ ਕੋਲ ਔਰ ਅਫਗਾਨਿਸਤਾਨ ਦੇ ਕੋਲ ਇਹ ਬਣ ਗਿਆ ਕਿ ਜੇ ਇੰਗਲੈਂਡ ਔਰ ਅਫਗਾਨਿਸਤਾਨ ਆਪਣੇ ਦੋਨੋਂ ਮੈਚ ਅਗਲੇ ਜਿੱਤਦੀਆਂ ਨੇ, ਉਹ ਹੋਏਗਾ ਇੱਕ ਦਾ ਹੋਏਗਾ ਸਾਊਥ ਅਫਰੀਕਾ ਦੇ ਨਾਲ, ਇੱਕ ਦਾ ਹੋਣਾ ਆਸਟ੍ਰੇਲੀਆ ਦੇ ਨਾਲ। ਜੇ ਆਪਣੇ ਦੋਨੇ ਮੈਚ ਜਿੱਤਦੀਆਂ ਨੇ, ਕਿਤੇ ਨਾ ਕਿਤੇ ਨੇ ਸੰਭਾਵਨਾਵਾਂ ਇਹਨਾਂ ਦੀਆਂ ਸੈਮੀਫਾਈਨਲ ਦੇ ਵਿੱਚ ਪਹੁੰਚਣ ਦੀਆਂ ਆਉਣ ਵਾਲੇ ਟਾਈਮ ਦੇ ਵਿੱਚ ਬਣ ਸਕਦੀਆਂ ਨੇ। ਔਰ ਇਸ ਤੋਂ ਇਲਾਵਾ ਇੱਕ ਗੱਲ ਕਰਨੀ ਆ, MP ਅੰਮ੍ਰਿਤਪਾਲ ਸਿੰਘ ਖਡੂਰ ਸਾਹਿਬ ਤੋਂ MP ਬਣੇ ਅੰਮ੍ਰਿਤਪਾਲ ਸਿੰਘ ਫਿਲਹਾਲ ਡਿਬਰੂਗੜ੍ਹ ਦੀ ਜੇਲ੍ਹ ਦੇ ਵਿੱਚ ਉਹ ਬੰਦ ਨੇ ਔਰ ਉਹਨਾਂ ਦੇ ਵੱਲੋਂ ਪਿਛਲੇ ਦਿਨਾਂ ਦੇ ਵਿੱਚ ਇੱਕ ਪਟੀਸ਼ਨ ਜਿਹੜੀ ਆ ਹਾਈ ਕੋਰਟ ਦੇ ਵਿੱਚ ਪਾਈ ਗਈ ਸੀ ਕਿ ਮੈਂ ਜਿਹੜਾ ਲੋਕ ਸਭਾ ਦਾ ਸੰਸਦ ਦਾ ਸੈਸ਼ਨ ਹੁੰਦਾ ਮੈਂ ਉਸ ਨੂੰ ਅਟੈਂਡ ਕਰਨਾ ਚਾਹੁੰਦਾ, ਉਸ ਦੇ ਲਈ ਮੈਨੂੰ ਰਾਹਤ ਦਿੱਤੀ ਜਾਵੇ ਜੇਲ੍ਹ ਤੋਂ, ਮੈਂ ਜਾ ਕੇ ਤਾਂ ਕਿ ਆਪਣਾ ਸੈਸ਼ਨ ਜਿਹੜਾ ਉਹਨੂੰ ਅਟੈਂਡ ਕਰ ਸਕਾਂ, ਕਿਉਂਕਿ ਕੋਈ ਸੰਸਦ ਮੈਂਬਰ ਜੇ 60 ਦਿਨ ਲਗਾਤਾਰ ਸੰਸਦ ਦੀ ਕਾਰਵਾਈ ਤੋਂ ਗੈਰ ਹਾਜ਼ਰ ਰਹਿੰਦਾ ਤੇ ਉਹਦੀ ਜਿਹੜੀ ਮੈਂਬਰਸ਼ਿਪ ਹੈ ਐਮਪੀ ਦੀ, ਸੰਸਦ ਮੈਂਬਰ ਦੇ ਤੌਰ ਦੇ ਉੱਤੇ, ਉਹ ਖੁੱਸ ਸਕਦੀ ਹੈ। ਸੋ 46 ਦਿਨ ਗੈਰ ਹਾਜ਼ਰ ਦੇ ਹੋ ਚੁੱਕੇ ਨੇ ਅੰਮ੍ਰਿਤਪਾਲ ਸਿੰਘ ਹੋਣਾਂ ਦੇ ਵੱਲੋਂ। ਸੋ ਆਉਣ ਵਾਲੇ ਟਾਈਮ ਦੇ ਵਿੱਚ ਉਹ ਚਾਹੁੰਦੇ ਨੇ ਕਿ ਮੇਰੀ ਜਿਹੜੀ ਮੈਂਬਰਸ਼ਿਪ ਹੈ ਸੰਸਦ ਦੀ, ਉਹ ਨਾ ਜਾਏ। ਇਸ ਦੇ ਕਰਕੇ ਪਟੀਸ਼ਨ ਪਾਈ ਗਈ ਸੀ ਜਿਹੜੀ, ਉਹਦੇ ਲਈ ਹੁਣ ਇੱਕ ਛੁੱਟੀਆਂ ਦੀ ਸਮੀਖਿਆ ਦੇ ਲਈ ਇੱਕ ਪੈਨਲ ਕਾਇਮ ਕਰ ਦਿੱਤਾ ਗਿਆ ਕਿ ਜਿਹੜੇ ਵੀ ਸੰਸਦ ਮੈਂਬਰ ਹੁਣ ਤੱਕ ਲੋਕ ਸਭਾ ਦੇ ਵਿੱਚੋਂ ਗੈਰ ਹਾਜ਼ਰ ਨੇ, ਉਹਨਾਂ ਦੇ ਲਈ 15 ਮੈਂਬਰੀ ਇੱਕ ਪੈਨਲ ਬਣਾ ਦਿੱਤਾ ਗਿਆ ਹੈ ਔਰ ਇੱਕ ਹਫ਼ਤੇ ਦੇ ਵਿੱਚ ਵਿੱਚ ਉਸ ਪੈਨਲ ਦੇ ਵੱਲੋਂ ਉਹ ਰਿਪੋਰਟ ਜਿਹੜੀ ਆ ਉਹ ਸੌਂਪੀ ਜਾਏਗੀ। ਕੇਂਦਰ ਸਰਕਾਰ ਦੇ ਵੱਲੋਂ ਇਹ ਪੈਨਲ ਬਣਾਇਆ ਜਾਂਦਾ ਹੈ। ਸੋ ਇਸ ਦੇ ਵਿੱਚ ਹੁਣ ਦੇਖਣਾ ਹੋਏਗਾ ਕਿ ਅੰਮ੍ਰਿਤਪਾਲ ਸਿੰਘ ਨੂੰ ਆਉਣ ਵਾਲੇ ਟਾਈਮ ਦੇ ਵਿੱਚ ਸੰਸਦ ਦੀ ਕਾਰਵਾਈ ਦੇ ਵਿੱਚ ਸ਼ਮੂਲੀਅਤ ਕਰਨ ਦੇ ਲਈ ਇਜਾਜ਼ਤ ਮਿਲਦੀ ਹੈ ਜਾਂ ਫਿਰ ਨਹੀਂ। ਜੇ ਇਜਾਜ਼ਤ ਨਹੀਂ ਮਿਲਦੀ ਤਾਂ ਕੀ ਕੁਝ ਖਾਸ ਰਿਲੈਕਸੇਸ਼ਨ ਜਿਹੜੀ ਹੈ ਅੰਮ੍ਰਿਤਪਾਲ ਨੂੰ ਦਿੱਤੀ ਜਾਂਦੀ ਹੈ ਜਾਂ ਫਿਰ ਵਾਕਈ ਅੰਮ੍ਰਿਤਪਾਲ ਸਿੰਘ ਦੀ ਜਿਹੜੀ ਮੈਂਬਰਸ਼ਿਪ ਹੈ ਉਹ ਖੁੱਸ ਸਕਦੀ ਹੈ। ਸੋ ਇਹ ਸੀ ਅੱਜ ਦੀਆਂ ਉਹ ਤਮਾਮ ਖਬਰਾਂ ਜੋ ਤੁਹਾਡੇ ਤੱਕ ਪਹੁੰਚਾਉਣੀਆਂ ਜ਼ਰੂਰੀ ਸੀ। ਹੋਰ ਖਬਰਾਂ ਦੇਖਣ ਲਈ ਬਣੇ ਰਹੋ will TV UK ਦੇ ਨਾਲ। ਧੰਨਵਾਦ।